If you want to continue your job in the army you will have to remove your turban ਜੇ ਫੌਜ 'ਚ ਭਰਤੀ ਹੋਣਾ ਹੈ ਤਾਂ ਪੱਗ ਲਾਉਣੀ ਪਵੇਗੀ ਗੋਰੇ ਅਫਸਰ ਦੀ ਇਸ ਸ਼ਰਤ ਤੇ ਸਵਾ 6 ਫੁੱਟ ਦੇ ਗੱਭਰੂ ਨੇ ਜੋ ਜਵਾਬ ਦਿੱਤਾ ਉਸ ਨੇ ਕੈਨੇਡਾ ਦੀ ਫੌਜ ਹਿਲਾ ਦਿੱਤੀ ਸਿਮਰਤਪਾਲ ਨੇ ਕਿਹਾ ਸੀ ਸਿਰ ਦੇ ਸਕਦਾ ਹਾਂ ਪਰ ਸਿਰ ਦਾ ਤਾਜ ਨਹੀਂ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਸਿੰਘ ਤੇ ਹੋਈ ਕਿ ਆਮ ਬੰਦਾ ਜਿੱਥੇ ਹਿੰਮਤ ਹਾਰ ਜਾਏ ਪਰ ਉਹ ਕਹਿੰਦੇ ਆ ਨਾ ਕਿ ਜਿਸ ਦਾ ਸਾਹਿਬ ਡਾਡਾ ਹੋਵੇ ਉਸ ਨੂੰ ਮਾਰ ਨਾ ਸਕੇ ਕੋਈ ਕਿਵੇਂ ਆਰਮੀ ਚੋਂ ਸਿੱਧਾ ਕਰਨਲ ਬਣ ਕੇ ਨਿਕਲਿਆ ਇਹ ਪੰਜਾਬੀ ਗੱਭਰੂ ਵੀਡੀਓ ਦੇਖ ਕੇ ਤੁਹਾਨੂੰ ਬਹੁਤ ਮਾਣ ਹੋਏਗਾ ਇਸ ਸਿੰਘ ਤੇ ਸੱਚਰੀਆ ਕਾਲ ਦੋਸਤੋ ਅੱਜ ਦੀ ਕਹਾਣੀ ਉਸ ਇਕੱਲੇ ਸਿੰਘ ਦੀ ਹੈ ਜਿਸ ਨੇ ਕੈਨੇਡਾ ਦੀ ਪੂਰੀ ਫੌਜ ਨਾਲ ਮੱਥਾ ਲਾਇਆ ਸੀ ਸਿਰਫ ਇੱਕ ਗੱਲ ਲਈ ਆਪਣੀ ਦਸਤਾਰ ਲਈ ਕੀ ਤੁਹਾਨੂੰ ਲੱਗਦਾ ਹੈ ਕਿ ਇੱਕ ਸਿੱਖ ਆਪਣੀ ਪੱਗ ਸਮੇਤ ਗੋਰਿਆਂ ਦੀ ਫੌਜ ਦਾ ਕਮਾਂਡਰ ਬਣ ਸਕਦਾ ਹੈ ਉਹ ਫੌਜ 'ਚ ਤੇ ਕਲੀਨ ਸ਼ੇਵ ਹੋਣਾ ਤੇ ਹੈਲਮਟ ਪਾਉਣਾ ਸਭ ਤੋਂ ਪਹਿਲਾ ਅਸੂਲ ਹੁੰਦਾ ਹੈ ਲੋਕ ਕਹਿੰਦੇ ਸੀ ਇਹ ਨਾ ਮੁਮਕਿਨ ਹੈ ਪਰ ਸਵਾ 6 ਫੁੱਟ ਦੇ ਗਬਰੂ ਸਿਮਰਤਪਾਲ ਸਿੰਘ ਨੇ ਇੱਕ ਕਰਕੇ ਦਿਖਾਇਆ ਪਰ ਇਹ ਸਫ਼ਰ ਇੰਨਾ ਸੁੱਖਾ ਨਹੀਂ ਸੀ ਸ਼ੁਰੂਆਤ ਹੀ ਇੱਕ ਅਜੀਹੀ ਨਾਂ ਨਾਲ ਹੋਈ ਸੀ ਜਿਸ ਨੇ ਕਿਸੇ ਹੋਰ ਦਾ ਹੌਸਲਾ ਤੋੜ ਦੇਣਾ ਸੀ ਸਿਮਰਤਪਾਲ ਬਚਪਨ ਤੋਂ ਹੀ ਫੌਜੀ ਵਰਦੀ ਪਾਉਣ ਦੇ ਸੁਪਨੇ ਲੈਂਦਾ ਸੀ ਸਰੀਰ ਪੱਖੋਂ ਉਹ ਲੋਹੇ ਵਰਗਾ ਸੀ ਦੌੜ ਵਿੱਚ ਚੀਤਾ ਤੇ ਤਾਕਤ ਵਿੱਚ ਹਾਥੀ ਵਰਗਾ ਪਰ ਜਦੋਂ ਪੜਤੀ ਹੋਣ ਲਈ ਦਫ਼ਤਰ ਪਹੁੰਚਿਆ ਤਾਂ ਉੱਥੇ ਦਾ ਮਾਹੌਲ ਬਹੁਤ ਅਜੀਬ ਸੀ। ਬਾਹਰ ਬੈਠੇ ਸਾਰੇ ਮੁੰਡੇ ਗੋਰੇ ਸਨ। ਸਿਰਫ ਇੱਕ ਸਿਮਰਤਪਾਲ ਹੀ ਸੀ ਜਿਸਦੇ ਸਿਰ ਤੇ ਕੇਸਰੀ ਦਸਤਾਰ ਸਜੀ ਹੋਈ ਸੀ। ਸਭ ਉਸ ਵੱਲ ਇੰਜ ਦੇਖ ਰਹੇ ਸੀ ਜਿਵੇਂ ਉਹ ਕਿਸੇ ਹੋਰ ਗ੍ਰਹਿ ਤੋਂ ਆਇਆ ਹੋਵੇ। ਜਦੋਂ ਉਸਦਾ ਨੰਬਰ ਆਇਆ ਤੇ ਉਹ ਅੰਦਰ ਗਿਆ ਤਾਂ ਸਾਹਮਣੇ ਬੈਠਾ ਅਫਸਰ ਫਾਈਲ ਦੇਖ ਕੇ ਮੁਸਕਰਾਇਆ। ਉਸਨੇ ਕਿਹਾ ਮਿਸਟਰ ਸਿੰਘ ਤੁਹਾਡੇ ਨੰਬਰ ਤੇ ਤੁਹਾਡੀ ਫਿਟਨੈਸ ਕਮਾਲ ਦੀ ਹੈ। ਸ਼ਾਇਦ ਤੁਸੀਂ ਸਾਡੇ ਸਭ ਨੂੰ ਤਗੜੇ ਰਿਕਰੂਟ ਹੋ ਸਕਦੇ ਹੋ। ਸਿਮਰਤਪਾਲ ਦੇ ਚਿਹਰੇ ਤੇ ਖੁਸ਼ੀ ਆ ਗਈ ਪਰ ਅਗਲੇ ਹੀ ਪਲ ਅਫਸਰ ਨੇ ਕੁਰਸੀ ਪਿੱਛੇ ਕੀਤੀ ਤੇ ਬੜੇ ਰੁੱਖੇ ਅੰਦਾਜ਼ ਵਿੱਚ ਕਿਹਾ ਪਰ ਸਾਡੀ ਫੌਜ ਵਿੱਚ ਇਹ ਸਭ ਨਹੀਂ ਚੱਲਦਾ ਜੇ ਤੁਸੀਂ ਇਹ ਵਰਦੀ ਪਾਉਣੀ ਹੈ ਤਾਂ ਤੁਹਾਨੂੰ ਅੱਜ ਹੀ ਇਹ ਪੱਗ ਲਾਉਣੀ ਪਵੇਗੀ ਅਤੇ ਦਾੜੀ ਕੱਟਣੀ ਪਵੇਗੀ ਸਾਡੇ ਲਈ ਅਨੁਸ਼ਾਸਨ ਅਤੇ ਇਕਸਰਤਾ ਹੁਣ ਸਭ ਤੋਂ ਉੱਪਰ ਹੈ ਇੱਥੇ ਸਿਰ ਤੇ ਹੈਲਮਟ ਪੈਂਦਾ ਹੈ ਕਪੜਾ ਨਹੀਂ ਕਮਰੇ ਵਿੱਚ ਬਿਲਕੁਲ ਸਨਮਟਾ ਚ ਆ ਗਿਆ ਸਿਮਰਤਪਾਲ ਨੂੰ ਲੱਗਾ ਜਿਵੇਂ ਕਿਸੇ ਨੇ ਉਸ ਦੀ ਹਿੱਕ ਵਿੱਚ ਛੁਰਾ ਮਾਰ ਦਿੱਤਾ ਹੋਵੇ ਇਹ ਸਿਰਫ ਨੌਕਰੀ ਦਾ ਸਵਾਲ ਨਹੀਂ ਸੀ ਇਹ ਉਸ ਦੀ ਪਛਾਣ ਦਾ ਸਵਾਲ ਸੀ ਉਸ ਨੇ ਅਫਸਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੜੇ ਠਰਮੇ ਨਾਲ ਜਵਾਬ ਦਿੱਤਾ ਸਰ ਮੇਰੇ ਲਈ ਇਹ ਸਿਰਫ ਕਪੜਾ ਨਹੀਂ ਹੈ ਇਹ ਮੇਰਾ ਸਿਰ ਹੈ ਮੈਂ ਦੇਸ਼ ਲਈ ਸਿਰ ਦੇ ਸਕਦਾ ਹਾਂ ਪਰ ਸਿਰ ਤੋਂ ਦਸਤਾਰ ਨਹੀਂ ਲਾ ਸਕਦਾ ਜੇ ਤੁਹਾਡੀ ਫੌਜ ਨੂੰ ਮੇਰੀ ਕਾਬਲੀਅਤ ਤੋਂ ਵੱਧ ਮੇਰੇ ਵਾਲਾ ਨਾਲ ਤਕਲੀਫ ਹੈ ਤਾਂ ਮੈਨੂੰ ਇਹ ਨੌਕਰੀ ਨਹੀਂ ਚਾਹੀਦੀ ਸਿਮਰਤਪਾਲ ਮੁੜਨੇ ਹੀ ਲੱਗਾ ਸੀ ਕਿ ਅਫਸਰ ਨੇ ਉਸ ਨੂੰ ਰੋਕਿਆ ਉਸ ਅਫਸਰ ਦੇ ਦਿਮਾਗ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ ਉਸਨੇ ਸੋਚਿਆ ਕਿ ਜੇ ਮੈਂ ਇਸਨੂੰ ਸਿੱਧਾ ਮਨ੍ਹਾ ਕਰ ਦਿੱਤਾ ਤਾਂ ਇਹ ਬਾਹਰ ਜਾ ਕੇ ਰੌਲਾ ਪਾਵੇਗਾ। ਕਿਉਂ ਨਾ ਇਸਨੂੰ ਅੰਦਰ ਬੁਲਾ ਕੇ ਇੰਨਾ ਤੰਗ ਕੀਤਾ ਜਾਵੇ ਕਿ ਇਹ ਆਪ ਹੀ ਭੱਜ ਜਾਵੇ। ਅਫਸਰ ਦੇ ਚਿਹਰੇ ਤੇ ਇੱਕ ਸ਼ਾਤਰ ਮੁਸਕਾਨ ਆਈ। ਉਸਨੇ ਕਿਹਾ ਰੁਕੋ ਮਿਸਟਰ ਸਿੰਘ, ਇੰਨੀ ਜਲਦੀ ਹਾਰ ਮੰਨ ਗਏ? ਠੀਕ ਹੈ, ਅਸੀਂ ਤੈਨੂੰ ਪੱਗ ਸਮੇਤ ਪਰਤੀ ਕਰਦੇ ਹਾਂ। ਸਿਮਰਤਪਾਲ ਨੂੰ ਯਕੀਨ ਨਹੀਂ ਆਇਆ ਪਰ ਅਫਸਰ ਨੇ ਅੱਗੇ ਜੋ ਕਿਹਾ ਉਹ ਖਤਰੇ ਦੀ ਘੰਟੀ ਸੀ। ਪਰ ਯਾਦ ਰੱਖੀ, ਟ੍ਰੇਨਿੰਗ ਸੈਂਟਰ ਵਿੱਚ ਤੇਰੇ ਲਈ ਕੋਈ ਵੱਖਰਾ ਕਾਨੂੰਨ ਨਹੀਂ ਹੋਵੇਗਾ। ਉਥੇ ਤੈਨੂੰ ਪਤਾ ਲੱਗੇਗਾ ਕਿ ਫੌਜ ਅਸਲ ਵਿੱਚ ਹੁੰਦੀ ਕੀ ਹੈ ਤਿਆਰ ਹੋ ਜਾ ਕਿਉਂਕਿ ਤੇਰੀ ਜ਼ਿੰਦਗੀ ਨਰਕ ਬਣਨ ਵਾਲੀ ਹੈ ਸਿਮਰਤਪਾਲ ਨੇ ਚੈਲੰਜ ਕਬੂਲ ਕਰ ਲਿਆ ਤੇ ਦਸਤਖਤ ਕਰ ਦਿੱਤੇ ਪਰ ਜਦੋਂ ਉਹ ਕਮਰੇ ਤੋਂ ਬਾਹਰ ਨਿਕਲਿਆ ਤਾਂ ਅੰਦਰ ਬੈਠਾ ਅਫਸਰ ਫੋਨ ਚੁੱਕਿਆ ਤੇ ਟ੍ਰੇਨਿੰਗ ਸੈਂਟਰ ਦੇ ਕਮਾਂਡਰ ਨੂੰ ਸਿਰਫ ਇੱਕ ਗੱਲ ਕਹੀ ਇੱਕ ਸਰਦਾਰ ਆ ਰਿਹਾ ਹੈ ਉਸ ਦਾ ਜਿਉਣਾ ਇੰਨਾ ਔਖਾ ਕਰ ਦਿਓ ਕਿ ਉਹ ਪਹਿਲੇ ਹਫ਼ਤੇ ਹੀ ਪੱਗ ਲਾ ਕੇ ਪੰਜ ਜਾਵੇ ਸਿਮਰਤਪਾਲ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਹ ਫੌਜ ਵਿੱਚ ਨਹੀਂ ਬਲਕਿ ਇੱਕ ਚੱਕਰ ਵੀਊ ਵਿੱਚ ਦਾਖਲ ਹੋ ਚੁੱਕਾ ਸੀ ਜਿੱਥੇ ਹਰ ਕਦਮ ਤੇ ਉਸਦੀ ਬੇਇੱਜ਼ਤੀ ਤੇ ਮੌਤ ਇੰਤਜ਼ਾਰ ਕਰ ਰਹੀ ਸੀ ਆਖਿਰ ਟ੍ਰੇਨਿੰਗ ਦੇ ਪਹਿਲੇ ਦਿਨ ਉਸ ਨਾਲ ਅਜੀਹਾ ਕੀ ਹੋਣ ਵਾਲਾ ਸੀ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਟ੍ਰੇਨਿੰਗ ਸੈਂਟਰ ਦੀ ਉਹ ਪਹਿਲੀ ਰਾਤ ਸਿਮਰਤ ਪਾਲ ਲਈ ਕਿਸੇ ਕਾਲੀ ਹਨੇਰੀ ਰਾਤ ਤੋਂ ਘੱਟ ਨਹੀਂ ਸੀ ਜਦੋਂ ਉਹ ਬੈਰਕ ਵਿੱਚ ਦਾਖਲ ਹੋਇਆ ਤਾਂ 50 ਗੋਰੇ ਕੈਡਟਾਂ ਦੀਆਂ ਨਜ਼ਰਾਂ ਸਿਰਫ ਉਸ ਤੇ ਟਿਕੀਆਂ ਹੋਈਆਂ ਸਨ ਉੱਥੇ ਕੋਈ ਸਵਾਗਤ ਨਹੀਂ ਸੀ ਸਿਰਫ ਕੁਸਰਮੁਸਰਸੀ ਤੇ ਦੱਬਵਾ ਹਾਸਾ ਸੀ ਜਿਵੇਂ ਹੀ ਸਿਮਰਤ ਪਾਲ ਆਪਣੇ ਬੈੱਡ ਵੱਲ ਵਧਿਆ ਪਿੱਛੋਂ ਇੱਕ ਆਵਾਜ਼ ਆਈ ਹੇ ਟਾਲ ਹੈਡ ਉਹ ਟਾਲੀਏ ਵਾਲੇ ਸਿਮਰਤ ਪਾਲ ਦੇ ਕਦਮ ਰੁਕ ਗਏ ਪਰ ਉਸਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਉਸਨੂੰ ਅਫਸਰ ਦੀ ਉਹ ਗੱਲ ਯਾਦ ਆ ਗਈ ਕਿ ਤੇਰੀ ਜ਼ਿੰਦਗੀ ਨਰਕ ਬਣਨ ਵਾਲੀ ਹੈ ਤੇ ਵਾਕਈ ਉਹ ਨਰਕ ਸ਼ੁਰੂ ਹੋ ਚੁੱਕਾ ਸੀ ਜਦੋਂ ਸਾਰੇ ਸੌ ਜਾਂਦੇ ਤਾਂ ਕੁਝ ਸ਼ਰਾਰਤੀ ਮੁੰਡੇ ਉਸਦੇ ਮੰਜੇ ਕੋਲ ਆਉਂਦੇ ਤੇ ਹੌਲੀ ਜਿਹੀ ਕਹਿੰਦੇ ਕਿ ਤੂੰ ਇਸ ਪੱਗ ਦੇ ਅੰਦਰ ਬੰਬ ਲੁਕਾਇਆ ਹੋਇਆ ਹੈ ਉਹ ਹੱਸਦੇ ਮਜ਼ਾਕ ਉਡਾਉਂਦੇ ਤੇ ਸਿਮਰਤ ਪਾਲ ਚੁੱਪਚਾਪ ਕੰਬਲ ਵਿੱਚ ਮੂੰਹ ਦੇ ਕੇ ਵਾਹਿਗੁਰੂ ਦਾ ਜਾਪ ਕਰਦਾ ਰਹਿੰਦਾ ਉਸ ਨੂੰ ਪਤਾ ਸੀ ਕਿ ਜੇ ਉਸਨੇ ਹੱਥ ਚੁੱਕਿਆ ਤਾਂ ਉਸਨੂੰ ਬਾਹਰ ਕੱਢਣ ਲਈ ਬਹਾਨਾ ਮਿਲ ਜਾਵੇਗਾ ਆਪਣੀ ਦਸਤਾਰ ਦੀ ਇੱਜ਼ਤ ਬਚਾਉਣ ਲਈ ਉਹ ਰੋਜ਼ ਸਵੇਰੇ 3 ਵਜੇ ਬਾਕੀਆਂ ਦੇ ਜਾਗਣ ਤੋਂ 2 ਘੰਟੇ ਪਹਿਲਾਂ ਉੱਠਦਾ ਸੀ ਹਨੇਰੇ ਵਿੱਚ ਨਹਾਉਣਾ ਇਕੱਲੇ ਬੈਠ ਕੇ ਸੂਣੀ ਪੱਗ ਬੰਨਣੀ ਤੇ ਤਿਆਰ ਹੋ ਕੇ ਬੈਠ ਜਾਣਾ ਤਾਂ ਜੋ ਕੋਈ ਵੀ ਉਸਨੂੰ ਨੰਗੇ ਸਿਰ ਦੇਖ ਕੇ ਮਜ਼ਾਕ ਨਾ ਕਰ ਸਕੇ ਇਹ ਸਰੀਰਕ ਥਕਾਵਟ ਨਾਲੋਂ ਮਾਨਸਿਕ ਤਸ਼ੱਦਦ ਜ਼ਿਆਦਾ ਸੀ ਪਰ ਗੋਰਿਆਂ ਦੀ ਨਫ਼ਰਤ ਸਿਰਫ਼ ਮਜ਼ਾਕ ਤੱਕ ਸੀਮਿਤ ਨਹੀਂ ਰਹੀ ਇਹ ਜਲਦੀ ਹੀ ਸਰੀਰਕ ਹਮਲੇ ਵਿੱਚ ਬਦਲ ਗਈ ਇੱਕ ਦਿਨ ਤੇਜ਼ ਮੀਂਹ ਪੈ ਰਿਹਾ ਸੀ ਤੇ ਗਰਾਊਂਡ ਵਿੱਚ ਚਿੱਕੜ ਹੀ ਚਿੱਕੜ ਸੀ ਡ੍ਰਿਲ ਇਨਸਟ੍ਰਕਟਰ ਨੇ ਜਾਣ ਬੁੱਝ ਕੇ ਸਿਮਰਤਪਾਲ ਨੂੰ ਨਿਸ਼ਾਨਾ ਬਣਾਇਆ ਉਸਨੇ ਚੀਕ ਕੇ ਕਿਹਾ ਸਿੰਘ ਤੁਹਾਨੂੰ ਇਹ ਚਿੱਕੜ ਜ਼ਮੀਨ ਤੇ लेट ਜਾ ਤੇ ਰਿੰਗਦੇ ਹੋਏ ਸਕੰਡੇਦਾਰ ਤਾਰ ਦੇ ਹੇਠ ਲੰਘ ਕੈਨੇਡਾ ਵਿੱਚ ਸਿਮਰਤਪਾਲ ਬਿਨਾਂ ਕੁਝ ਬੋਲੇ ਚਿੱਕੜ ਵਿੱਚ लेट ਗਿਆ ਤੇ ਕੂਣੀਆਂ ਦੇ ਪਾਰ ਅੱਗੇ ਵਧਣ ਲੱਗਾ ਜਦੋਂ ਉਹ ਤਾਰ ਦੇ ਹੇਠਾਂ ਸੀ ਤਾਂ ਉਸਦੇ ਨਾਲ ਹੀ ਇੱਕ ਗੋਰਾ ਕੈਡਟ ਮਾਈਕਲ ਦੌੜ ਰਿਹਾ ਸੀ ਮਾਈਕਲ ਦੇ ਦਿਲ ਵਿੱਚ ਸਿਮਰਤਪਾਲ ਲਈ ਬਹੁਤ ਜ਼ਹਿਰ ਸੀ ਉਸਨੇ ਮੌਕਾ ਦੇਖਿਆ ਤੇ ਜਾਣ ਬੁਝ ਕੇ ਆਪਣਾ ਭਾਰੀ ਬੂਟ ਸਿਮਰਤਪਾਲ ਦੇ ਸਿਰ ਤੇ ਰੱਖ ਦਿੱਤਾ ਸਿਮਰਤਪਾਲ ਦੇ ਸਿਰ ਸਿੱਧਾ ਚਿੱਕੜ ਵਿੱਚ ਜਾ ਤਸਿਆ ਉਸ ਦੀ ਪੱਗ ਮਿੱਟੀ ਨਾਲ ਲਿਬੜ ਗਈ ਤੇ ਥੋੜੀ ਜਹੀ ਖਿਸਕ ਗਈ ਮਾਈਕਲ ਉੱਪਰ ਖੜਾ ਹੱਸ ਰਿਹਾ ਸੀ ਤੇ ਬੋਲਿਆ ਉਪਸ ਸੌਰੀ ਮੈਨੂੰ ਲੱਗਾ ਰਸਤੇ ਵਿੱਚ ਕੋਈ ਪੱਥਰ ਪਿਆ ਹੈ ਇਹ ਸੁਣਦੇ ਹੀ ਸਿਮਰਤਪਾਲ ਦੇ ਸਬਰ ਦਾ ਬੰਡ ਟੁੱਟ ਗਿਆ ਉਸਨੇ ਇੱਕ ਝਟਕੇ ਨਾਲ ਆਪਣਾ ਸਿਰ ਬਾਹਰ ਕੱਢਿਆ ਤੇ ਬਿਜਲੀ ਵਾਂਗ ਖੜਾ ਹੋਇਆ ਉਸ ਦੀਆਂ ਅੱਖਾਂ ਵਿੱਚ ਅਜੇ ਹੀ ਅੱਗ ਸੀ ਕਿ ਮਾਈਕਲ ਦੀ ਹਾਸੀ ਉੱਥੇ ਹੀ ਰੁਕ ਗਈ ਸਿਮਰਤਪਾਲ ਨੇ ਆਪ ਦੇਖਿਆ ਨਤਾਬ ਮਾਈਕਲ ਦਾ ਕਾਲਰ ਫੜ ਕੇ ਉਸ ਨੂੰ ਹਵਾ ਵਿੱਚ ਚੁੱਕ ਲਿਆ ਉਸ ਨੇ ਗਰਜ ਕੇ ਕਿਹਾ ਮੇਰੀ ਵਰਦੀ ਤੇ ਪੈਰ ਰੱਖਦਾ ਤਾਂ ਮੈਂ ਸਹਿ ਲੈਂਦਾ ਗੋਰਿਆ ਪਰ ਜੇ ਮੇਰੀ ਦਸਤਾਰ ਨੂੰ ਹੱਥ ਪਾਇਆ ਤਾਂ ਹੱਥ ਤੋੜ ਕੇ ਹੱਥ ਵਿੱਚ ਫੜਾ ਦੇਵਾਂਗਾ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ ਲੱਗ ਰਿਹਾ ਸੀ ਹੁਣੇ ਲੜਾਈ ਹੋ ਜਾਵੇਗੀ ਕਿ ਅਚਾਨਕ ਸੀਨੀਅਰ ਅਫਸਰ ਦੀ ਜੀਪ ਆ ਗਈ ਸਿਮਰਤਪਾਲ ਨੂੰ ਲੱਗਾ ਕਿ ਸ਼ਾਇਦ ਅਫਸਰ ਇਨਸਾਫ ਕਰੇਗਾ ਪਰ ਹੋਇਆ ਇਸ ਦੇ ਉਲਟ ਅਫਸਰ ਨੇ ਮਾਈਕਲ ਨੂੰ ਕੁਝ ਨਹੀਂ ਕਿਹਾ ਸਗੋਂ ਸਾਰਾ ਗੁੱਸਾ ਸਿਮਰਤਪਾਲ ਤੇ ਕੱਢਿਆ ਸਿੰਘ ਇਹ ਫੌਜ ਹੈ ਕੋਈ ਗਲੀ ਮੁਹੱਲੇ ਦੀ ਲੜਾਈ ਨਹੀਂ ਤੂੰ ਅਨੁਸ਼ਾਸਨ ਤੋੜਿਆ ਹੈ ਮੈਂ ਤੈਨੂੰ ਹੁਣੇ ਕੋਰਟ ਮਾਰਸ਼ਲ ਕਰਕੇ ਜੇਲ੍ਹ ਭੇਜ ਸਕਦਾ ਹਾਂ ਸਿਮਰਤਪਾਲ ਸਮਝ ਗਿਆ ਕਿ ਇਹ ਸਭ ਮਿਲੀ ਭਗਤ ਹੈ ਪਰ ਅਫਸਰ ਨੇ ਸਿਰਫ ਚਿੜਕਿਆ ਨਹੀਂ ਸਗੋਂ ਇੱਕ ਅਜੀਹੀ ਖਬਰ ਸੁਣਾਈ ਜਿਸ ਨੇ ਸਿਮਰਤਪਾਲ ਨੂੰ ਚਿੰਤਾ ਵਿੱਚ ਪਾ ਦਿੱਤਾ ਅਫਸਰ ਨੇ ਕਿਹਾ ਖੈਰ ਤੈਨੂੰ ਇੱਕ ਆਖਰੀ ਮੌਕਾ ਦਿੰਦੇ ਹਾਂ ਅਗਲੇ ਹਫਤੇ ਗੈਸ ਚੈਂਬਰ ਦਾ ਟੈਸਟ ਹੈ ਸੁਣਿਆ ਹੈ ਦਾੜੀ ਵਾਲੇ ਬੰਦਿਆਂ ਦੇ ਮੂੰਹ ਤੇ ਮਾਸਕ ਫਿੱਟ ਨਹੀਂ ਆਉਂਦਾ ਤੇ ਗੈਸ ਅੰਦਰ ਵੜ ਜਾਂਦੀ ਹੈ ਤਿਆਰ ਰਹੀਂ ਸਿੰਘ ਕਿਉਂਕਿ ਉਸ ਕਮਰੇ ਵਿੱਚੋਂ ਸ਼ਾਇਦ ਤੂੰ ਜ਼ਿੰਦਾ ਵਾਪਸ ਨਾ ਆਵੇਂ ਅਫਸਰ ਤੇ ਮਾਈਕਲ ਇੱਕ ਦੂਜੇ ਵੱਲ ਦੇਖ ਕੇ ਮੁਸਕਰਾਏ। ਸਿਮਰਤਪਾਲ ਨੂੰ ਸਾਫ਼ ਦਿਖ ਰਿਹਾ ਸੀ ਕਿ ਉਹ ਟੈਸਟ ਨਹੀਂ, ਬਲਕਿ ਉਸ ਨੂੰ ਮਾਰਨ ਜਾਂ ਫੇਲ ਕਰਨ ਦੀ ਇੱਕ ਪੱਕੀ ਸਾਜ਼ਿਸ਼ ਰਚੀ ਗਈ ਸੀ। ਆਖਿਰ ਉਸ ਬੰਦ ਕਮਰੇ ਵਿੱਚ ਗੈਸ ਦੇ ਗੁਬਾਰ ਵਿਚਕਾਰ ਸਿਮਰਤਪਾਲ ਨਾਲ ਕੀ ਹੋਣ ਵਾਲਾ ਸੀ? ਕੀ ਉਸ ਦੀ ਦਸਤਾਰ ਹੀ ਉਸ ਦੀ ਮੌਤ ਦਾ ਕਾਰਨ ਬਣੇਗੀ ਜਾਂ ਫਿਰ ਬਚਾਅ ਦਾ ਰਸਤਾ? ਆਖਿਰੋ ਦਿਨ ਆ ਹੀ ਗਿਆ ਜਿਸ ਦਾ ਡਰ ਸਿਮਰਤਪਾਲ ਨੂੰ ਪਾਇਆ ਗਿਆ ਸੀ। ਗੈਸ ਚੈਂਬਰ ਦਾ ਟੈਸਟ। ਇਹ ਫੌਜ ਦੀ ਟ੍ਰੇਨਿੰਗ ਦਾ ਸਭ ਤੋਂ ਖੌਫਨਾਕ ਹਿੱਸਾ ਹੁੰਦਾ ਹੈ ਜਿੱਥੇ ਇੱਕ ਬੰਦ ਕਮਰੇ ਵਿੱਚ ਅਸਲੀ ਜ਼ਹਿਰੀਲੀ ਗੈਸ ਛੱਡੀ ਜਾਂਦੀ ਹੈ। ਫੌਜੀਆਂ ਨੂੰ ਕੁਝ ਸੈਕਿੰਡਾਂ ਦੇ ਅੰਦਰ ਆਪਣੇ ਮਾਸਕ ਪਾਉਣੇ ਹੁੰਦੇ ਹਨ ਪਰ ਸਿਮਰਤ ਪਾਲ ਲਈ ਇਹ ਟੈਸਟ ਨਹੀਂ ਸੀ ਇੱਕ ਮੌਤ ਦਾ ਜਾਲ ਸੀ ਜੋ ਉਸਦੇ ਅਫਸਰਾਂ ਤੇ ਸਾਥੀਆਂ ਨੇ ਮਿਲ ਕੇ ਵਿਛਾਇਆ ਸੀ ਉਹਨਾਂ ਦਾ ਤਰਕ ਸੀ ਕਿ ਦਾੜੀ ਵਾਲੇ ਬੰਦੇ ਦੇ ਚਿਹਰੇ ਤੇ ਮਾਸਕ ਫਿੱਟ ਨਹੀਂ ਬੈਠਦਾ ਪਰ ਅਸਲ ਵਿੱਚ ਉਹ ਸਾਬਿਤ ਕਰਨਾ ਚਾਹੁੰਦੇ ਸੀ ਕਿ ਇੱਕ ਸਿੱਖ ਫੌਜੀ ਅਨਫਿਟ ਹੈ ਜਿਸ ਦਿਨ ਟੈਸਟ ਸੀ ਮਾਈਕਲ ਤੇ ਉਸਦੇ ਦੋਸਤਾਂ ਨੇ ਚੋਰੀ ਛਿਪ ਕੇ ਉਸ ਦੀ ਕਿੱਟ ਨਾਲ ਛੇੜਖਾਨੀ ਕਰ ਦਿੱਤੀ ਸੀ ਉਹਨਾਂ ਨੇ ਉਸਦੇ ਗੈਸ ਮਾਸਕ ਦੀ ਪੱਟੀ ਨੂੰ ਥੋੜਾ ਜਿਹਾ ਕੱਟ ਦਿੱਤਾ ਸੀ ਤਾਂ ਜੋ ਖਿੱਚਦੇ ਸਾਰ ਹੀ ਉਹ ਟੁੱਟ ਜਾਵੇ ਸਿਮਰਤਪਾਲ ਇਸ ਸਾਜ਼ਿਸ਼ ਤੋਂ ਬਿਲਕੁਲ ਅਣਜਾਣ ਸੀ ਉਹ ਸਿਰਫ ਵਾਹਿਗੁਰੂ ਦਾ ਨਾਮ ਲੈ ਕੇ ਲਾਈਨ ਵਿੱਚ ਖੜਾ ਸੀ ਤਿਆਰ ਸੀ ਹਰ ਮੁਸੀਬਤ ਦਾ ਸਾਹਮਣਾ ਕਰਨ ਲਈ ਜਿਵੇਂ ਹੀ ਸਾਰੇ ਕੈਡਟ ਉਸ ਹਨੇਰੇ ਕਮਰੇ ਵਿੱਚ ਦਾਖਲ ਹੋਏ ਪਿੱਛੋਂ ਲੋਹੇ ਦਾ ਪਾਰੀ ਦਰਵਾਜ਼ਾ ਬੰਦ ਹੋ ਗਿਆ ਅੰਦਰ ਬਿਲਕੁਲ ਹਨੇਰਾ ਸੀ ਤੇ ਅਚਾਨਕ ਗੈਸ ਦੇ ਕਨਿਸਟਰ ਖੋਲ ਦਿੱਤੇ ਗਏ ਕਮਰੇ ਵਿੱਚ ਧੂਆਂ ਪਰਨਾ ਸ਼ੁਰੂ ਹੋ ਗਿਆ ਇਨਸਟ੍ਰਕਟਰ ਚੀਕ ਕੇ ਕਿਹਾ ਗੈਸ ਗੈਸ ਮਾਸਕ ਪਾਓ ਸਾਰਿਆਂ ਨੇ ਹਫੜਾ ਦਫੜੀ ਵਿੱਚ ਆਪਣੇ ਮਾਸਕ ਚੁੱਕੇ ਸਿਮਰਤਪਾਲ ਨੇ ਵੀ ਫੁਰਤੀ ਨਾਲ ਮਾਸਕ ਮੂੰਹ ਤੇ ਲਾਇਆ ਤੇ ਜਿਵੇਂ ਹੀ ਉਸਨੇ ਪਿਛਲੀ ਵਾਲੀ ਪੱਟੀ ਨੂੰ ਕਸਣ ਲਈ ਖਿੱਚਿਆ ਤੜਕ ਕਰਕੇ ਆਵਾਜ਼ ਆਈ ਪੱਟੀ ਉਸਦੇ ਹੱਥ ਵਿੱਚ ਆ ਗਈ ਇਹ ਉਹੀ ਪਲ ਸੀ ਜਿਸ ਦਾ ਇੰਤਜ਼ਾਰ ਮਾਈਕਲ ਕਰ ਰਿਹਾ ਸੀ ਸਿਮਰਤਪਾਲ ਦਾ ਮਾਸਕ ਚਿਹਰੇ ਤੇ ਟਿਕ ਹੀ ਨਹੀਂ ਰਿਹਾ ਸੀ ਜ਼ਹਿਰੀਲੀ ਗੈਸ ਉਸ ਦੀਆਂ ਅੱਖਾਂ ਤੇ ਨਕਰਾਈ ਅੰਦਰ ਜਾਣ ਲੱਗੀ ਉਸ ਦਾ ਦਮ ਕੁੱਟਣ ਲੱਗਾ ਅੱਖਾਂ ਵਿੱਚੋਂ ਪਾਣੀ ਵਗਣ ਲੱਗਾ ਤੇ ਫੇਫੜੇ ਜਿਵੇਂ ਸੜਨ ਲੱਗੇ ਉਸ ਨੂੰ ਪਤਾ ਸੀ ਕਿ ਜੇ ਉਸਨੇ ਹੱਥ ਛੁੱਕਿਆ ਤਾਂ ਉਸ ਨੂੰ ਬਾਹਰ ਕੱਢਣ ਲਈ ਬਹਾਨਾ ਮਿਲ ਜਾਵੇਗਾ ਦੂਜੇ ਪਾਸੇ ਕੁਦਰਤ ਦਾ ਇਨਸਾਫ ਦੇਖੋ ਮਾਈਕਲ ਜੋ ਦੂਰ ਖੜਾ ਸਿਮਰਤਪਾਲ ਦੇ ਡਿੱਗਣ ਦਾ ਇੰਤਜ਼ਾਰ ਕਰ ਰਿਹਾ ਸੀ ਉਸ ਨੂੰ ਅਚਾਨਕ ਕਬਰਾਹਟ ਯਾਨੀ ਪੈਨਿਕ ਅਟੈਕ ਹੋ ਗਈ ਉਸਦੇ ਹੱਥ ਕੰਬਣ ਲੱਗੇ ਤੇ ਉਸ ਦਾ ਆਪਣਾ ਮਾਸਕ ਚਿਹਰੇ ਤੋਂ ਹਿੱਲ ਗਿਆ ਉਹ ਸਾਹ ਨਹੀਂ ਲੈ ਪਾ ਰਿਹਾ ਸੀ ਉਹ ਜ਼ਮੀਨ ਤੇ ਡਿੱਗ ਪਿਆ ਤੇ ਤੜਫਣ ਲੱਗਾ ਬਾਕੀ ਕੈਂਡੀਟ ਡਰ ਕੇ ਪਿੱਛੇ हट ਗਏ ਕੋਈ ਵੀ ਮਦਦ ਲਈ ਅੱਗੇ ਨਹੀਂ ਆਇਆ ਸਿਮਰਤਪਾਲ ਜਿਸ ਦਾ ਆਪਣਾ ਮਾਸਕ ਜੁਗਾੜ ਨਾਲ ਬੱਜਾ ਸੀ ਨੇ ਦੇਖਿਆ ਕਿ ਉਸ ਦਾ ਦੁਸ਼ਮਣ ਮਰ ਰਿਹਾ ਹੈ ਉਸ ਦੇ ਮਨ ਵਿੱਚ ਆਇਆ ਕਿ ਰਹਿਣ ਦੇ ਇਸਨੇ ਹੀ ਤੇਰਾ ਮਾਸਕ ਤੋੜਿਆ ਸੀ ਪਰ ਗੁਰੂ ਦਾ ਸਿੱਖ ਬਦਲਾ ਨਹੀਂ ਲੈਂਦਾ ਜਾਨ ਬਚਾਉਂਦਾ ਹੈ ਸਿਮਰਤਪਾਲ ਪੱਜ ਕੇ ਉਸ ਦੇ ਕੋਲ ਗਿਆ ਪਾਰੀ ਪਰਕਮ ਮਾਈਕਲ ਨੂੰ ਆਪਣੇ ਮੋਢੇ ਤੇ ਚੁੱਕਿਆ ਤੇ ਪੂਰੀ ਤਾਕਤ ਨਾਲ ਬੰਦ ਦਰਵਾਜ਼ੇ ਨੂੰ ਲੱਤ ਮਾਰੀ ਉਹ ਦੋਵੇਂ ਬਾਹਰ ਡਿੱਗੇ ਤਾਜ਼ੀ ਹਵਾ ਵਿੱਚ ਸਾਹ ਲਿਆ ਮਾਈਕਲ ਦੀ ਜਾਨ ਬਚ ਗਈ ਸੀ ਪਰ ਜਦੋਂ ਕਮਾਂਡਿੰਗ ਅਫਸਰ ਉੱਥੇ ਪਹੁੰਚਿਆ ਤਸਬਾਸ਼ੀ ਦੇਣ ਦੀ ਬਜਾਏ ਉਸ ਦਾ ਚਿਹਰਾ ਗੁੱਸੇ ਨਾਲ ਲਾਲ ਸੀ ਉਸ ਨੇ ਸਿਮਰਤਪਾਲ ਵੱਲ ਉਂਗਲ ਕਰਕੇ ਜੋ ਕਿਹਾ ਉਸ ਨੇ ਸਿਮਰਤਪਾਲ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਸਿੰਘ ਤੂੰ ਟੁੱਟਿਆ ਹੋਇਆ ਮਾਸਕ ਵਰਤ ਕੇ ਫੌਜ ਦੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਕੀਤੀ ਹੈ ਤੇ ਆਪਣੇ ਸਾਥੀ ਦੀ ਜਾਨ ਖਤਰੇ ਵਿੱਚ ਪਾਈ ਹੈ ਜਾਨ ਬਚਾਉਣਾ ਤਾਂ ਦੂਰ ਮੈਂ ਹੁਣੇ ਤੇਰੇ ਕੋਰਟ ਮਾਰਸ਼ਲ ਦੇ ਆਰਡਰ ਟਾਈਪ ਕਰਵਾਉਂਦਾ ਹਾਂ ਜਾਨ ਬਚਾਉਣ ਦੇ ਬਦਲੇ ਨੌਕਰੀ ਤੋਂ ਬਰਖਾਸਤਗੀ ਸਿਮਰਤਪਾਲ ਹੁਣ ਅਜਿਹੇ ਮੋੜ ਤੇ ਸੀ ਜਿੱਥੇ ਫੌਜ ਉਸ ਦੇ ਖਿਲਾਫ ਸੀ ਤੇ ਕਾਨੂੰਨ ਵੀ ਕਿ ਉਹ ਅਦਾਲਤ ਵਿੱਚ ਸਾਬਤ ਕਰ ਪਾਵੇਗਾ ਕਿ ਉਸਦੀ ਦਸਤਾਰ ਕਮਜ਼ੋਰੀ ਨਹੀਂ ਤਾਕਤ ਹੈ ਜਾਂ ਫਿਰ ਇਹ ਉਸਦਾ ਫੌਜੀ ਵਰਦੀ ਵਿੱਚ ਆਖਰੀ ਦਿਨ ਸੀ ਗੱਲ ਹੁਣ ਟ੍ਰੇਨਿੰਗ ਗਰਾਊਂਡ ਤੋਂ ਨਿਕਲ ਕੇ ਫੌਜ ਦੀ ਹਾਈ ਕੋਰਟ ਤੱਕ ਪਹੁੰਚ ਚੁੱਕੀ ਸੀ ਇਹ ਸਿਮਰਤਪਾਲ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੁਕੱਦਮਾ ਸੀ ਕਟਾਰੇ ਵਿੱਚ ਇੱਕ ਪਾਸੇ ਸਿਮਰਤਪਾਲ ਖੜਾ ਸੀ ਤੇ ਦੂਜੇ ਪਾਸੇ ਫੌਜ ਦੇ ਸਭ ਤੋਂ ਵੱਡੇ ਵਕੀਲ ਇਲਜ਼ਾਮ ਬਹੁਤ ਗੰਭੀਰ ਸੀ ਕਿ ਸਿਮਰਤਪਾਲ ਨੇ ਨਾ ਸਿਰਫ ਅਨੁਸ਼ਾਸਨ ਤੋੜਿਆ ਬਲਕਿ ਇਹ ਸਾਬਿਤ ਹੋ ਚੁੱਕਾ ਹੈ ਕਿ ਦਸਤਾਰ ਤੇ ਦਾੜੀ ਨਾਲ ਫੌਜੀ ਸਾਜ਼ੋ-ਸਮਾਨ ਸਹੀ ਕੰਮ ਨਹੀਂ ਕਰਦਾ ਜੋ ਕਿ ਪੂਰੀ ਯੂਨਿਟ ਲਈ ਖਤਰਾ ਹੈ। ਵਕੀਲ ਨੇ ਜੱਜ ਸਾਹਮਣੇ ਦਲੀਲ ਦਿੱਤੀ ਜਨਾਬ ਤੁਸੀਂ ਖੁਦ ਦੇਖਿਆ ਕਿ ਉਸ ਦਿਨ ਮਾਸਕ ਟੁੱਟ ਗਿਆ ਸੀ। ਇਹ ਇਸ ਕਰਕੇ ਹੋਇਆ ਕਿਉਂਕਿ ਪਗੜੇ ਕੱਪੜੇ ਨੇ ਮਾਸਕ ਦੀ ਪਕੜ ਢਿੱਲੀ ਕਰ ਦਿੱਤੀ ਸੀ। ਅਸੀਂ ਭਾਵਨਾਵਾਂ ਦੇ ਆਧਾਰ ਤੇ ਫੌਜ ਨਹੀਂ ਚਲਾ ਸਕਦੇ। ਸਾਨੂੰ ਇਹਨਾਂ ਨੂੰ ਬਰਖਾਸਤ ਕਰਨਾ ਹੀ ਪਵੇਗਾ। ਸਿਮਰਤਪਾਲ ਚੁੱਪਚਾਪ ਸਭ ਸੁਣ ਰਿਹਾ ਸੀ। ਉਸਨੂੰ ਪਤਾ ਸੀ ਕਿ ਜਿਉ ਅੱਜ ਹਾਰ ਗਿਆ ਤਾਂ ਸਿਰਫ ਉਹ ਨਹੀਂ ਹਾਰੇਗਾ ਬਲਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਫੌਜ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਜਾਣਗੇ ਜਦੋਂ ਸਿਮਰਤਪਾਲ ਨੂੰ ਬੋਲਣ ਦਾ ਮੌਕਾ ਮਿਲਿਆ ਤਾਂ ਉਸਨੇ ਕੋਈ ਲੰਮੀ ਚੌੜੀ ਸਫਾਈ ਨਹੀਂ ਦਿੱਤੀ ਉਸਨੇ ਜੱਜ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇੱਕ ਅਜਿਹੀ ਚੁਣੌਤੀ ਦਿੱਤੀ ਜਿਸਨੇ ਪੂਰੀ ਅਦਾਲਤ ਨੂੰ ਹੈਰਾਨ ਕਰ ਦਿੱਤਾ ਉਸਨੇ ਕਿਹਾ ਜਨਾਬ ਕਾਗਜ਼ਾਂ ਤੇ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਮੈਂ ਇੱਕ ਸਿੱਧਾ ਸੌਦਾ ਕਰਨਾ ਚਾਹੁੰਦਾ ਹਾਂ ਮੇਰਾ ਮੁਕਾਬਲਾ ਤੁਹਾਡੀ ਫੌਜ ਦੇ ਸਭ ਤੋਂ ਬਿਹਤਰੀਨ ਤੇ ਕਲੀਨ ਸ਼ੇਵਨ ਗੋਰੇ ਸਿਪਾਹੀ ਨਾਲ ਕਰਵਾਓ ਅਸੀਂ ਦੋਵੇਂ ਦੁਬਾਰਾ ਉਸੇ ਗੈਸ ਚੈਂਬਰ ਵਿੱਚ ਜਾਵਾਂਗੇ ਉਹ ਬਿਨਾ ਪੱਗ ਤੋਂ ਤੇ ਮੈਂ ਪੱਗ ਸਮੇਤ ਜੇ ਮੈਂ ਉਸ ਤੋਂ ਇੱਕ ਸੈਕਿੰਡ ਵੀ ਪਹਿਲਾਂ ਬਾਹਰ ਆਇਆ ਜਾਂ ਮੈਨੂੰ ਖੰਗ ਵੀ ਆਈ ਤਾਂ ਮੈਂ ਖੁਦ ਵਰਦੀ ਲਾ ਕੇ ਘਰ ਚਲਾ ਜਾਵਾਂਗਾ ਕੋਰਟ ਵਿੱਚ ਖੁਸਰਪੁਸਰ ਸ਼ੁਰੂ ਹੋ ਗਈ ਜੱਜ ਨੂੰ ਸਿਮਰਤਪਾਲ ਦੇ ਆਤਮ ਵਿਸ਼ਵਾਸ ਨੇ ਸੂਚਣ ਤੇ ਮਜਬੂਰ ਕਰ ਦਿੱਤਾ ਆਖਿਰਕਾਰ ਇਜਾਜ਼ਤ ਮਿਲ ਗਈ ਹੁਣ ਇਹ ਸਿਰਫ ਇੱਕ ਟੈਸਟ ਨਹੀਂ ਬਲਕਿ ਇੱਜ਼ਤ ਦੀ ਲੜਾਈ ਸੀ ਅਗਲੇ ਦਿਨ ਫੇਰ ਉਹੀ ਗੈਸ ਚੈਂਬਰ ਸੀ ਪਰ ਇਸ ਵਾਰ ਉੱਥੇ ਕੈਮਰੇ ਲੱਗੇ ਹੋਏ ਸਨ ਤੇ ਬਾਹਰ ਜੱਜ ਤੇ ਸੀਨੀਅਰ ਅਫਸਰ ਖੜੇ ਸਨ ਸਿਮਰਤਪਾਲ ਦੇ ਮੁਕਾਬਲੇ ਵਿੱਚ ਫੌਜ ਦਾ ਇੱਕ ਤਕੜਾ ਕਮਾਂਡੋ ਖੜਾ ਸੀ ਸਿਮਰਤਪਾਲ ਨੇ ਆਪਣੀ ਦਾੜੀ ਨੂੰ ਠਾਟੇ ਨਾਲ ਬੰਨ੍ਹਿਆ ਤੇ ਦਸਤਾਰ ਉੱਪਰ ਮਾਸਕ ਫਿਟ ਕਰ ਲਿਆ ਦਰਵਾਜ਼ਾ ਬੰਦ ਹੋਇਆ ਤੇ ਗੈਸ ਛੱਡੀ ਗਈ ਮਿੰਟ ਬੀਤਦੇ ਗਏ ਗੈਸ ਦਾ ਅਸਰ ਸ਼ੁਰੂ ਹੋਇਆ ਕੈਮਰੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਕੁਝ ਮਿੰਟ ਬਾਅਦ ਗੋਰਾ ਸਿਪਾਹੀ ਬੇਚੈਨ ਹੋਣ ਲੱਗਾ ਉਸ ਦਾ ਮਾਸਕ ਪਸੀਨੇ ਨਾਲ ਤਿਲਕ ਰਿਹਾ ਸੀ ਤੇ ਉਹ ਔਖੇ ਸਾਹ ਲੈ ਰਿਹਾ ਸੀ ਪਰ ਦੂਜੇ ਪਾਸੇ ਸਿਮਰਤਪਾਲ ਬਿਲਕੁਲ ਬੁੱਤ ਬਣ ਕੇ ਖੜਾ ਸੀ ਸ਼ਾਂਤ ਤੇ ਅਡੋਲ ਉਸ ਦੀ ਦਸਤਾਰ ਨੇ ਮਾਸਕ ਨੂੰ ਇੰਨੀ ਮਜ਼ਬੂਤੀ ਨਾਲ ਜਕੜਿਆ ਹੋਇਆ ਸੀ ਕਿ ਹਵਾ ਦਾ ਇੱਕ ਕਣ ਵੀ ਅੰਦਰ ਨਹੀਂ ਜਾ ਰਿਹਾ ਸੀ ਆਖਰਕਾਰ ਗੋਰਾ ਸਿਪਾਹੀ ਬਰਦਾਸ਼ਤ ਨਾ ਕਰ ਸਕਿਆ ਤੇ ਉਸ ਨੇ ਐਮਰਜੈਂਸੀ ਬਟਨ ਦਬਾ ਦਿੱਤਾ ਦਰਵਾਜ਼ਾ ਖੁੱਲ੍ਹਿਆ ਉਹ ਖੰਗਦਾ ਹੋਇਆ ਬਾਹਰ ਡਿੱਗ ਪਿਆ ਪਰ ਸਿਮਰਤਪਾਲ ਚਲਦਾ ਹੋਇਆ ਬਾਹਰ ਆਇਆ ਬਿਲਕੁਲ ਠੀਕ ਠਾਕ ਡਾਕਟਰਾਂ ਨੇ ਜਾਂਚ ਕੀਤੀ ਸਿਮਰਤਪਾਲ ਦੇ ਫੇਫੜਿਆਂ ਵਿੱਚ ਗੈਸ ਦਾ ਨਾਮੋ ਨਿਸ਼ਾਨ ਨਹੀਂ ਸੀ ਇਸ ਜਿੱਤ ਨੇ ਸਭ ਦੇ ਮੂੰਹ ਬੰਦ ਕਰ ਦਿੱਤੇ ਪਰ ਅਸਲੀ ਤਮਾਕਾ ਉਦੋਂ ਹੋਇਆ ਜਦੋਂ ਮਾਈਕਲ ਜਿਸ ਦੀ ਜਾਨ ਸਿਮਰਤਪਾਲ ਨੇ ਬਚਾਈ ਸੀ ਅਦਾਲਤ ਵਿੱਚ ਗਵਾਹੀ ਦੇਣ ਆਇਆ ਉਸਨੇ ਰੋਂਦੇ ਹੋਏ ਜੱਜ ਨੂੰ ਦੱਸਿਆ ਸਰ ਉਸ ਦਿਨ ਮਾਸਕ ਸਿਮਰਤਪਾਲ ਨੇ ਨਹੀਂ ਤੋੜਿਆ ਸੀ ਉਹ ਅਸੀ ਤੋੜਿਆ ਸੀ ਅਸੀਂ ਇਸ ਨੂੰ ਫੇਲ ਕਰਨਾ ਚਾਹੁੰਦੇ ਸੀ ਪਰ ਇਸ ਦੀ ਪੱਗ ਨੇ ਨਾ ਸਿਰਫ ਇਸ ਨੂੰ ਬਚਾਇਆ ਬਲਕਿ ਮੇਰੀ ਜਾਨ ਵੀ ਬਚਾਈ ਜੱਜ ਨੇ ਇਤਿਹਾਸਿਕ ਫੈਸਲਾ ਸੁਣਾਇਆ ਅੱਜ ਤੋਂ ਬਾਅਦ ਕੈਨੇਡੀਅਨ ਫੌਜ ਵਿੱਚ ਦਸਤਾਰ ਤੇ ਕੋਈ ਰੋਕ ਨਹੀਂ ਹੋਵੇਗੀ ਸਿਮਰਤ ਪਾਲ ਸਿੰਘ ਵਰਗੇ ਜਵਾਨ ਸਾਡੀ ਫੌਜ ਦੀ ਸ਼ਾਨ ਹਨ ਸਿਮਰਤ ਪਾਲ ਨੇ ਕੇਸ ਜਿੱਤ ਲਿਆ ਸੀ ਵਰਦੀ ਬਚਾ ਲਈ ਸੀ ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ ਇਹ ਤਾਂ ਸਿਰਫ ਸ਼ੁਰੂਆਤ ਸੀ ਇੱਕ ਸਿਪਾਹੀ ਤੋਂ ਅਫਸਰ ਬਣਨ ਦਾ ਸਫ਼ਰ ਅਜੇ ਬਾਕੀ ਸੀ असली बदला ਤਾਂ 15 ਸਾਲ ਬਾਅਦ ਲਿਆ ਜਾਣਾ ਸੀ ਜਦੋਂ ਵਕਤ ਅਜੇਹਾ ਪਲਟਾ ਖਾਵੇਗਾ ਕਿ ਜਿਹੜੇ ਲੋਕ ਅੱਜ ਉਸਨੂੰ ਨਫ਼ਰਤ ਨਾਲ ਦੇਖ ਰਹੇ ਸਨ ਉਹ ਕੱਲ ਉਸਦੇ ਸਾਹਮਣੇ ਸਿਰ ਚੁਕਾਉਣ ਲਈ ਮਜਬੂਰ ਹੋ ਜਾਣਗੇ ਆਖਿਰ 15 ਸਾਲ ਬਾਅਦ ਉਸੇ ਪਰੇਡ ਗਰਾਊਂਡ ਵਿੱਚ ਅਜੇਹਾ ਕੀ ਹੋਇਆ ਜਿਸਨੇ ਪੂਰੀ ਦੁਨੀਆ ਨੂੰ ਸਲੂਟ ਮਾਰਨ ਲਈ ਮਜਬੂਰ ਕਰ ਦਿੱਤਾ ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਦੇਖਦੇ ਹੀ ਦੇਖਦੇ 15 ਸਾਲ ਬੀਤ ਗਏ ਅੱਜ ਫੇਰ ਉਹੀ ਟ੍ਰੇਨਿੰਗ ਗਰਾਊਂਡ ਸੀ ਉਹੀ ਮੀਂਹ ਪੈ ਰਿਹਾ ਸੀ ਤੇ ਚਿੱਕੜ ਵੀ ਉਵੇਂ ਹੀ ਸੀ ਪਰ ਅੱਜ ਉਥੇ ਕੋਈ ਕੈਡਟ ਰਿੰਗ ਨਹੀਂ ਰਿਹਾ ਸੀ ਸਗੋਂ ਹਜ਼ਾਰਾਂ ਫੌਜੀ ਸਿਪਾਹੀ ਬਿਲਕੁਲ ਸਾਵਧਾਨ ਖੜੇ ਸਨ ਸਟੇਜ 'ਤੇ ਟੋ ਅਨਾਉਂਸਮੈਂਟ ਹੋਈ ਕਿਰਪਾ ਕਰਕੇ ਸਵਾਗਤ ਕਰੋ ਸਾਡੇ ਨਵੇਂ ਕਮਾਂਡਿੰਗ ਅਫਸਰ ਕਰਨਲ ਸਿਮਰਤਪਾਲ ਸਿੰਘ ਦਾ ਇੱਕ ਕਾਲੇ ਰੰਗ ਦੀ ਜੀਪ ਆ ਕੇ ਰੁਕੀ ਉਸ ਵਿੱਚੋਂ ਇੱਕ ਅਫਸਰ ਬਾਹਰ ਨਿਕਲਿਆ ਉਸਦੀ ਛਾਤੀ 'ਤੇ ਮੈਡਲ ਚਮਕ ਰਹੇ ਸਨ ਮੋਢਿਆਂ 'ਤੇ ਸਿਤਾਰੇ ਲੱਗੇ ਸਨ ਤੇ ਸਿਰ 'ਤੇ ਕੇਸਰੀ ਦਸਤਾਰ ਸਜੀ ਹੋਈ ਸੀ ਇਹ ਉਹੀ ਸਿਮਰਤਪਾਲ ਸੀ ਜਿਸ ਨੂੰ ਕਦੇ ਇਸੇ ਗਰਾਊਂਡ ਵਿੱਚ ਤੌਲੀਏ ਵਾਲਾ ਕਹਿ ਕੇ ਚੜਾਇਆ ਜਾਂਦਾ ਸੀ ਜਿਸ ਦੀ ਪੱਗ ਤੇ ਬੂਟ ਰੱਖ ਕੇ ਮਿੱਟੀ ਵਿੱਚ ਰੋਲਿਆ ਗਿਆ ਸੀ ਅੱਜ ਉਹ ਪੂਰੀ ਰੈਜੀਮੈਂਟ ਦਾ ਬਾਪ ਬਣ ਕੇ ਖੜਾ ਸੀ ਸਿਮਰਤਪਾਲ ਨੇ ਪਰੇਡ ਦਾ ਮੌਈਨਾ ਸ਼ੁਰੂ ਕੀਤਾ ਉਹ ਹਰ ਸਿਪਾਹੀ ਦੇ ਚਿਹਰੇ ਵੱਲ ਦੇਖਦਾ ਹੋਇਆ ਅੱਗੇ ਵਧ ਰਿਹਾ ਸੀ ਅਚਾਨਕ ਉਹ ਇੱਕ ਅਫਸਰ ਦੇ ਸਾਹਮਣੇ ਆ ਕੇ ਰੁਕ ਗਿਆ ਉਹ ਅਫਸਰ ਮੇਜਰ ਰੈਂਕ ਦੇ ਸੀ ਜਦੋਂ ਸਿਮਰਤਪਾਲ ਨੇ ਧਿਆਨ ਨਾਲ ਦੇਖਿਆ ਤਾਂ ਉਹ ਕੋਈ ਹੋਰ ਨਹੀਂ ਬਲਕਿ ਮਾਈਕਲ ਸੀ ਉਹੀ ਗੋਰਾ ਜਿਸਨੇ ਉਸਨੂੰ ਬਰਬਾਦ ਕਰਨ ਦੀ ਹਰ ਕੋਸ਼ਿਸ਼ ਕੀਤੀ ਸੀ ਅੱਜ ਵਕਤ ਨੇ ਅਜਿਹਾ ਪਲਟਾ ਮਾਰਿਆ ਸੀ ਕਿ ਮਾਈਕਲ ਉਸਦਾ ਜੂਨੀਅਰ ਸੀ ਤੇ ਸਿਮਰਤਪਾਲ ਉਸਦਾ ਸੀਨੀਅਰ ਕਮਾਂਡਰ ਮਾਈਕਲ ਦੀਆਂ ਅੱਖਾਂ ਵਿੱਚ ਅੱਜ ਨਫ਼ਰਤ ਨਹੀਂ ਸੀ ਸਗੋਂ ਸ਼ਰਮ ਤੇ ਪਛਤਾਵਾ ਸੀ ਉਸਨੂੰ ਉਹ ਦਿਨ ਯਾਦ ਆ ਗਿਆ ਜਦੋਂ ਸਿਮਰਤਪਾਲ ਨੇ ਆਪਣੀ ਜਾਨ ਤੇ ਖੇਡ ਕੇ ਉਸਨੂੰ ਗੈਸ ਚੈਂਬਰ ਵਿੱਚੋਂ ਬਚਾਇਆ ਸੀ ਮਾਈਕਲ ਨੇ ਸਭ ਤੋਂ ਪਹਿਲਾਂ ਆਪਣਾ ਹੱਥ ਚੁੱਕਿਆ ਤੇ ਕਰਨਲ ਸਿਮਰਤਪਾਲ ਨੂੰ ਇੱਕ ਜ਼ੋਰਦਾਰ ਸਲੂਟ ਮਾਰਿਆ ਇਹ ਸਿਰਫ ਇੱਕ ਫੌਜੀ ਸਲੂਟ ਨਹੀਂ ਸੀ ਇਹ ਉਸ ਹਾਰੀ ਹੋਈ ਨਫ਼ਰਤ ਦਾ ਸਲੂਟ ਸੀ ਜੋ ਅੱਜ ਸਿੱਖੀ ਸਦਕ ਦੇ ਸਾਹਮਣੇ ਚੁੱਕ ਗਈ ਸੀ ਸਿਮਰਤਪਾਲ ਨੇ ਹਲਕੀ ਜਹੀ ਮੁਸਕਾਨ ਨਾਲ ਸਲੂਟ ਦਾ ਜਵਾਬ ਦਿੱਤਾ ਉਸ ਇੱਕ ਪਲ ਵਿੱਚ ਸਾਰੇ ਬਦਲੇ ਸਾਰੇ ਤਾਨੇ ਤੇ ਸਾਰੇ ਦੁੱਖ ਖਤਮ ਹੋ ਗਏ ਦੋਸਤੋ ਸਿਮਰਤਪਾਲ ਸਿੰਘ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਦੁਨੀਆ ਤੁਹਾਨੂੰ ਬਦਲਣ ਦੀ ਕੋਸ਼ਿਸ਼ ਕਰੇ ਤਾਂ ਬਦਲੋ ਨਾ ਸਗੋਂ ਅੜ ਜਾਓ ਜਿ ਸਿਮਰਤਪਾਲ ਉਸ ਦਿਨ ਡਰ ਕੇ ਪਗਲਾ ਦਿੰਦਾ ਤਾਂ ਅੱਜ ਉਹ ਸਿਰਫ ਇੱਕ ਆਮ ਸਿਪਾਹੀ ਹੁੰਦਾ ਪਰ ਆਪਣੇ ਅਸੂਲਾਂ ਤੇ ਖੜੇ ਰਹਿਣ ਕਰਕੇ ਅੱਜ ਉਹ ਇਤਿਹਾਸ ਬਣ ਗਿਆ ਇਹ ਸਭ ਉਸ ਵਾਹਿਗੁਰੂ ਦੀ ਕਿਰਪਾ ਹੈ ਜਦੋਂ ਤੁਸੀਂ ਆਪਣੀ ਗੁਰੂ ਦੇ ਦਿੱਤੇ ਸਰੂਪ ਤੇ ਪਹਿਰਾ ਦਿੰਦੇ ਹੋ ਤਾਂ ਵਾਹਿਗੁਰੂ ਤੁਹਾਨੂੰ ਇੰਨੀ ਤਾਕਤ ਬਖਸ਼ਦਾ ਹੈ ਕਿ ਵੱਡੀਆਂ-ਵੱਡੀਆਂ ਹਕੂਮਤਾਂ ਤੁਹਾਡੇ ਅੱਗੇ ਸਿਰ ਚੁਕਾਉਂਦੀਆਂ ਹਨ ਦਸਤਾਰ ਸਿਰਫ ਕਪੜਾ ਨਹੀਂ ਇਹ ਸਾਡਾ ਤਾਜ ਹੈ ਸਾਡੀ ਇੱਜ਼ਤ ਹੈ ਕੀ ਤੁਹਾਨੂੰ ਵੀ ਆਪਣੀ ਦਸਤਾਰ ਤੇ ਆਪਣੇ ਵਿਰਸੇ ਤੇ ਮਾਣ ਹੈ ਜੀ ਹਾਂ ਤਾਂ ਕਮੈਂਟਾਂ ਵਿੱਚ ਧੰਨ ਗੁਰੂ ਕੇ ਸਿੱਖ ਜਾਂ ਵਾਹਿਗੁਰੂ ਜ਼ਰੂਰ ਲਿਖੋ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਦੁਨੀਆ ਦੇ ਹਰ ਕੋਨੇ ਵਿੱਚ ਵਸਦੇ ਪੰਜਾਬੀ ਤੱਕ ਇਹ ਸੁਨੇਹਾ ਪਹੁੰਚੇ ਕਿ ਅਸੀਂ ਜਿੱਥੇ ਵੀ ਰਹੀਏ ਸਰਦਾਰ ਬਣ ਕੇ ਰਹੀਏ ਆਪਣੀਆਂ ਜੜਾਂ ਨਾਲ ਜੁੜੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ